ਤੂੰ ਕਹੋ ਟਲ ਗੁਰ ਸੇਵਿਆ ਅਹ ਨਿਸ ਸਹਜ ਸੁਭਾਏ ਦਰਸ਼ਨ ਪਰ ਸੈ ਗੁਰੂ ਕਹ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟਿਆ ਤੁਦ ਡਿਠੇ ਸੱਚੇ ਪਾਤਸ਼ਾਹ ਮਲ ਜਨਮ ਜਨਮ ਦੀ ਕਟਈਐ ਸੱਜਣ ਸੱਚੇ ਪਾਤਸ਼ਾਹ ਸਿਰ ਸਾਹ ਦਾ ਸਾਹ ਜਿਸ ਪਾਸ ਬਹਿਟਿਆ ਸੋਹੀਐ ਸਬਨਾ ਦਾ ਵੇਸਾਹ ਸੱਜਣ ਸੱਚਾ ਪਾਤਸ਼ਾਹ ਸਿਰ ਸਾਹ ਦਾਸਾਹ ਜਿਸ ਪਾਸ ਬਹਿਟਿਆ ਸੋਹੀਐ ਸਭਨਾ ਦਾ ਵੇਸਾਹ ਸਤ ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨ ਅਸਰੀ ਮਹੱਲਾ ਪੰਜਵਾ ਪਾਨੀ ਪੱਖਾ ਪੀ ਸੋ ਸੰਤ ਆਗਾ ਗੁਣ ਗੋਬਿੰਦ ਜਸ ਗਾਈ ਸਾਸੇ ਸਾਸੇ ਮਨ ਨਾਮ ਸਮਾਰਾਇ ਇਹ ਬਿਸਰਾਮ ਨਿਦਪਾਈ ਪਾਨੀ ਪੱਖਾ ਪਿਸ ਸੰਤਿਆ ਗੋ ਗੁਣ ਗੋਵਿੰਦ ਜਸ ਗਾਈ ਸਾ ਸ ਸਿਮਾਨ ਨਾਮ ਸੁਮਾਰਾ ਹੋ ਬਿਸਰਾਮ ਨਿਦ ਪਾਏ ਤੂੰ ਮਕਰੋ ਦਇਆ ਮੇਰੇ ਸਾਈ ਅਸੀ ਮੱਤ ਦੀਜਾ ਮੇਰੇ ਠਾਕੁਰ ਸਦਾ ਸਦਾ ਤੋਦ ਧਿਆਈ ਰਹਾ ਤਮਰੇ ਕਿਰਪਾ ਤੇ ਮੋਹ ਮਾਨ ਛੂਟਾ ਬਿਨਸੇ ਜਾਏ ਪਰਮਾਈ ਦੇ ਰੂਪ ਰਵੇ ਉਹ ਸਭ ਮੱਦੇ ਜਤ ਕਤਿ ਪਿਖਿਆ ਦਾਈ ਤੁਮ ਦਇਆਲ ਕਿਰਪਾਲ ਨਿਦ ਪਤਤ ਪਾਵਨ ਗੋਸਾਈ ਕੋਟ ਸੁਖ ਆਨੰਦ ਰਾਜ ਪਾਏ ਮੁਖ ਤੇ ਨਿਮਖ ਬੁਲਾਈ ਜਪ ਤਾਪ ਪੜ ਤੇ ਸਾ ਪੂਰੀ ਜੋ ਪ੍ਰਭ ਕਾ ਮਾਨ ਪਾਈ ਜਪਤ ਤ੍ਰਿਸਨਾ ਸਭ 부ਜੀ ਹੈ ਨਾਨਕ ਤ੍ਰਿਪਤੇ ਅਗਾਈ ਜਪਤਾਪ ਭਗਤ ਸਾ ਪੂਰੀ ਜੋ ਪ੍ਰਭ ਕਾ ਮਾਨੇ ਪਾਈ ਨਾਮ ਜਪਤ ਤ੍ਰਿਸਨਾ ਸਭ ਬੂਜੀ ਹਾ ਨਾਨਕ ਤ੍ਰਿਪਤ ਆਗਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨ ਸਾਹਿਬ ਮਹੱਲਾ ਪੰਜਵਾ ਪਾਨੀ ਪੱਖਾ ਪੀਸੋ ਸੰਤ ਆਗਾ ਗੁਣ ਗੋਵਿੰਦ ਜਸ ਗਾਈ ਸਾਸੇ ਸਾਸ ਮਨ ਨਾਮੁ ਸਮਾਰੈ ਇਹੋ ਬਿਸਰਾਮ ਨਿਦ ਪਾਈ